ਅੱਜ ਦੀਆਂ ਸਾਰਿਆਂ ਦੀਆਂ ਲੋਕਾਂ ਦੀਆਂ ਜਿਹੜੀਆਂ ਨਜ਼ਰਾਂ ਇਹ ਟਿਕੀਆਂ ਹੋਈਆਂ ਸੀ ਪੰਜਾਬ ਪੰਜਾਬ ਭਰ ਦੇ ਤੇ ਪੰਜਾਬ ਤੋਂ ਬਾਹਰ ਬੈਠੇ ਵੀ ਜਿਹੜੇ ਪੰਜਾਬੀਆਂ ਦੀਆਂ, ਉਹ ਤਰਨਤਾਰਨ ਦੀ ਅਦਾਲਤ ਦੇ ਵਿੱਚ ਨਜ਼ਰਾਂ ਟਿਕੀਆਂ ਹੋਈਆਂ ਸੀ। ਕਿਉਂ ਟਿਕੀਆਂ ਹੋਈਆਂ ਸੀ? ਕਿਉਂਕਿ ਇੱਕ ਤੁਹਾਨੂੰ ਮੈਂ ਦੱਸ ਦਿੰਦਾ, ਵੀਡੀਓ ਨੂੰ ਸਕਿਪ ਨਹੀਂ ਕਰਨਾ, ਪੂਰੀ ਸੁਣ ਲਿਓ ਧਿਆਨ ਦੇ ਨਾਲ। ਤੇਰਾਂ ਸਾਲ ਪੁਰਾਣਾ ਮਾਮਲਾ ਹੈਗਾ ਜਿਹੜਾ ਹਰਮਿੰਦਰ ਕੌਰ ਉਸਮਾ ਜਿਹੜਾ ਲੜਕੀ ਸੀ ਜਿਹੜੀ, ਉਹਨੂੰ ਇੱਕ ਵਿਆਹ ਸਮਾਗਮ ਦੇ ਵਿੱਚ ਉਸ ਸਮੇਂ ਟੈਕਸੀ ਡਰਾਈਵਰ ਜਿਹੜਾ ਕਿ ਹੁਣ MLA ਸੀ ਜਿਹੜਾ ਆਮ ਆਦਮੀ ਪਾਰਟੀ ਵੱਲੋਂ, ਉਸ ਉਹਦੇ ਨਾਲ ਤੇ ਉਹਦੇ ਤਿੰਨ ਤਿੰਨ ਸਾਥੀ ਹੋਰ ਆ ਤੇ ਕੁਝ ਪੁਲਿਸ ਮੁਲਾਜ਼ਮਾਂ ਨੇ ਜਿਹੜਾ ਸਰੇਆਮ ਪੁਲਿਸ ਮੁਲਾਜ਼ਮਾਂ ਨੇ ਜਿਹੜਾ ਡੰਡਿਆਂ ਦੇ ਨਾਲ ਕੁੱਟਿਆ। ਪਰ ਉਹ ਸੁਪਰੀਮ ਕੋਰਟ ਤੱਕ ਜਿਹੜਾ ਮਾਮਲਾ ਪੁੱਜਿਆ, ਸੁਪਰੀਮ ਕੋਰਟ ਦੀ ਅੱਖ ਆਈ ਕਿ ਜਿਹੜਾ ਇੱਕ ਲੜਕੀ ਨੂੰ ਦਿਨ ਦਿਹਾੜੇ ਜਿਹੜਾ ਕਿਵੇਂ ਡੰਡਿਆਂ ਦੇ ਨਾਲ ਜਿਹੜਾ ਇੱਕ ਜਾਨਵਰ ਵਾਂਗੂ ਕੁੱਟਿਆ ਜਾ ਰਿਹਾ, ਤੇ ਉਹ ਸੁਪਰੀਮ ਕੋਰਟ ਨੇ ਸੂ ਮੋਟੋ ਲੈਂਦੇ ਹੋਏ ਤਾਂ ਅਦਾਲਤ ਤੱਕ ਜਿਹੜਾ ਇਹ ਫੈਸਲਾ ਆਇਆ, ਤਾਂ ਲੜਕੀ ਨੇ ਜਿਹੜਾ ਕਰੀਬ ਤੇਰਾਂ ਸਾਲ, ਲਗਭਗ ਬਾਰਾਂ ਤੇਰਾਂ ਸਾਲ ਜਦੋਜਹਿਦ ਕਰਦੇ ਹੋਏ ਜਿਹੜਾ ਇਹ ਆਪਣਾ ਕੇਸ ਲੜਿਆ, ਲੜਨ ਤੋਂ ਬਾਅਦ ਜਿਹੜਾ ਅੱਜ ਫੈਸਲਾ ਆਇਆ, ਬਾਰਾਂ ਜਾਣੇ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਸੀ। ਇੱਕ ਜਣਾ ਤਾਂ ਪਹਿਲੇ ਤਿਹਾੜ ਜੇਲ੍ਹ ਦੇ ਵਿੱਚ ਆ, ਇੱਕ ਮਰ ਗਿਆ ਤੇ ਸੱਤ ਨੂੰ ਅੱਜ ਸਜ਼ਾ ਹੋਈ ਆ, ਜਿਨ੍ਹਾਂ ਦੇ ਵਿੱਚੋਂ manjindersinghlalpura ਆਮ ਆਦਮੀ ਪਾਰਟੀ ਦਾ MLA ਖਡੂਰ ਸਾਹਿਬ ਤੋਂ। ਬਾਹਰ ਖਡੂਰ ਸਾਹਿਬ ਵਾਲਿਓ, ਮੈਂ ਤੁਹਾਨੂੰ ਕਹਿਣਾ ਕਿ ਇੱਕ ਇਹ ਉਹ ਬੰਦਾ ਜਿਹਨੇ ਇੱਕ ਲੜਕੀ ਦੇ ਨਾਲ ਛੇੜਛਾੜ ਕੀਤੀ, ਲੜਕੀ ਨੂੰ ਕੁਟਵਾਇਆ, ਵਧੀਕੀਆਂ ਕੀਤੀਆਂ ਉਹਦੇ ਨਾਲ, ਫਿਰ ਉਹਦੀ ਰੈਕੀ ਕਰਦੇ ਰਿਹਾ, ਡਰਾਵੇ ਦਿੰਦਾ ਰਿਹਾ, ਤੇ ਤੁਸੀਂ ਚੱਕ ਕੇ MLA ਬਣਾ ਦਿੱਤਾ। ਅੱਜ ਪਤਾ ਨਹੀਂ ਇਹੋ ਜਿਹੇ MLA ਹੋਰ ਕਿੰਨੇ ਕੁ ਆਮ ਆਦਮੀ ਪਾਰਟੀ ਵਿੱਚ ਆ, ਕੋਈ ਕਟਾਰੂ ਚੱਕਾ, ਕੋਈ ਪਠਾਨ ਮਾਜਰਾ, ਕੋਈ ਫਲਾਨਾ, ਕੋਈ ਧਮਕਾ, ਪਤਾ ਨਹੀਂ ਕਿੰਨੇ ਕਿੰਨੇ ਕੁ ਇਹਦੇ ਵਿੱਚ ਬੈਠੇ ਆ। ਅਜੇ ਪਤਾ ਨਹੀਂ ਕਿੰਨੇ ਕੁ ਬਾਹਰ ਆਉਂਦੇ ਆ, ਕਿੰਨੇ ਕੁ ਲੜਕੀਆਂ ਜਿਹੜੀਆਂ ਆਪਣੀ ਜ਼ਬਾਨ ਦੱਬੀ ਬੈਠੀਆਂ ਨੇ। ਆ ਆਹ ਵਾਲਾ ਇਹ ਇਹ ਸੀ ਜਿਹੜਾ ਬਦਲਾਅ ਲਿਆਂਦਾ ਸੀ। ਆਹ ਬਦਲਾਅ ਲੋਕੋ, ਹੁਣ ਤੁਸੀਂ ਮਾੜਾ ਮੋਟਾ ਅਕਲ ਤੇ ਪਰਦਾ ਜਿਹੜਾ ਤੁਹਾਡੇ ਪਿਆ ਹੋਇਆ ਹੈਗਾ, ਅੱਖਾਂ ਤੇ ਕਾਲਾ ਮੋਤੀਆ ਜਾਂ ਚਿੱਟਾ ਮੋਤੀਆ, ਇਹਨੂੰ ਲਾਹ ਲਓ ਮਾੜਾ ਮੋਟਾ, ਆ ਕੰਨ ਕੁੰਨ ਸਾਫ਼ ਕਰਾ ਲਓ, ਮੈਲ ਮੂਲ ਕਢਾ ਲਓ, ਆਪਣੀ ਦਿਮਾਗ ਦਾ ਇਲਾਜ ਕਰਾ ਲਓ ਮਾੜਾ ਮੋਟਾ, ਜੇਕਰ ਤੁਹਾਡੇ ਕੋਲ ਦਿਮਾਗ ਬਚਿਆ। ਅੰਨੀਆਂ ਭੇਡਾਂ ਨਾ ਬਣੋ, ਅੰਨੇ ਭਗਤ ਨਾ ਬਣੋ, ਐਵੇਂ ਅੱਖਾਂ ਮੀਚ ਕੇ ਕਿਸੇ ਦੇ ਅੰਨੇ ਭਗਤ ਬਣ ਜਾਂਦੇ ਹੋ, ਫਿਰ ਤੁਸੀਂ ਆ ਜਿਹੜਾ ਇਹੋ ਜਿਹਾ ਕੁਛ ਆ ਜਿਹੜਾ ਭੋਗਣਾ ਪੈਂਦਾ, ਫਿਰ ਸ਼ਰਮਸਾਰ ਹੋਣਾ ਪੈਂਦਾ ਪੰਜਾਬੀਆਂ ਨੂੰ। ਅੱਜ ਉਹ ਪੰਜਾਬ ਦੀ ਧੀ ਰੋਂਦੀ ਕੁਰਲਾਉਂਦੀ ਆ, ਬੇਸ਼ੱਕ ਅੱਜ ਉਹ ਉਹਦੇ ਹਸ- ਜਿਹੜੇ ਹੰਝੂ ਨੇ ਉਹ ਖੁਸ਼ੀ ਦੇ ਵਿੱਚ ਨੇ ਕਿ ਮੈਨੂੰ ਬੜਾ ਜਿਹੜਾ ਬਾਰਾਂ ਤੇਰਾਂ ਸਾਲ ਬਾਅਦ ਜਿਹੜਾ ਇੱਕ ਨਿਆਂ ਮਿਲਿਆ, ਕਿ ਉਸ ਜਿਹੜਾ ਟੈਕਸੀ ਡਰਾਈਵਰ ਸੀ ਉਸ ਸਮੇਂ ਬਾਅਦ ਦੇ ਵਿੱਚ ਜਿਹਨੂੰ ਖਡੂਰ ਸਾਹਿਬ ਵਾਸੀਆਂ ਨੇ ਜਿਹੜਾ MLA ਬਣਾ ਦਿੱਤਾ, ਇੱਕ ਪਦਵੀ ਦੇ ਦਿੱਤੀ ਕਿ ਤੂੰ ਬੜਾ ਚੰਗਾ ਕੰਮ ਕੀਤਾ, ਬੜੇ ਬਹਾਦਰੀ ਦਾ ਕੰਮ ਕੀਤਾ, ਚੱਕ ਤੈਨੂੰ MLA ਦੀ ਸੀਟ ਚੱਕ।
ਆਹ ਹਾਲ ਇਹਨਾਂ ਦਾ। ਪਹਿਲਾਂ ਉਸ ਲੜਕੀ ਦਾ ਤੁਹਾਨੂੰ ਥੋੜ੍ਹਾ ਦਰਦ ਸੁਣਾ ਦਈਏ, ਫਿਰ ਅੱਗੇ ਗੱਲਬਾਤ ਕਰਦੇ ਹਾਂ। ਵੀਡੀਓ ਸਕਿੱਪ ਨਹੀਂ ਕਰਨਾ, ਧਿਆਨ ਦੇ ਨਾਲ ਸੁਣ ਲੈਣਾ। ਸੱਚ ਸੁਣਨਾ ਬੜਾ ਔਖਾ ਹੁੰਦਾ। ਕਈ ਕਹਿੰਦੇ ਆ ਜੀ ਤੂੰ ਤਾਂ ਹਰੇਕ ਨੂੰ ਪੁੱਠਾ ਬੋਲਦਾ। ਪੁੱਠਾ ਬੋਲਣਾ ਨਹੀਂ ਹੁੰਦਾ, ਪੁੱਠਾ ਬੋਲਣਾ ਹੁੰਦਾ ਉਹ ਜਿਹੜਾ ਕਿ ਆਪਣੇ ਕੋਲੋਂ ਗੱਲ ਬਣਾਈ ਹੋਵੇ, ਆਪਣੇ ਕੋਲੋਂ ਜਿਹੜੀ ਗੱਲ ਬਣਾ ਕੇ ਜਾਂ ਨਿੰਦਾ ਕਰਨੀ ਉਹਨੂੰ ਕਹਿੰਦੇ ਆ। ਤੇ ਪਹਿਲਾਂ ਤੁਹਾਨੂੰ ਮੈਂ ਉਸ ਲੜਕੀ ਦੀ ਵੀਡੀਓ ਸੁਣਾ ਦਾਂ, ਫਿਰ ਅੱਗੇ।
ਬਾਂਹ ਫੜ ਕੇ ਚੁੰਨੀ ਮੇਰੀ ਖਿੱਚ ਕੇ ਤੇ ਮੈਨੂੰ ਗੱਡੀ 'ਚ ਬਿਠਾਉਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ, ਅਸ਼ਲੀਲ ਜਿਹੜੀਆਂ ਮੇਰੇ ਨਾਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਇਹ ਸਾਰੇ ਜਾਣੇ ਆਪਣੇ ਲਿਆ ਕੇ ਨਾਲ, ਜਦੋਂ ਇਹ ਚੀਜ਼ ਤੋਂ ਮੈਂ ਮਨਾ ਕੀਤਾ, ਵਿਰੋਧ ਕੀਤਾ, ਇਹਨਾਂ ਨੇ ਆਪਣੇ ਉੱਥੇ ਨਾਲ ਸਾਥੀ ਲਿਆ ਕੇ, ਹਥਿਆਰਬੰਦ ਸੀਗੇ ਸਾਰੇ, ਇਹਨਾਂ ਨੇ ਸਾਡੇ ਆ ਕੇ ਕੁੱਟਮਾਰ ਕੀਤੀ। ਸਾਡੇ ਜਾਤੀ ਸੂਚਕ ਜਿਹੜੇ ਸਾਨੂੰ ਸ਼ਬਦ ਬੋਲੇ ਗਏ, ਮੇਰੇ ਪਰਿਵਾਰ ਦੀ ਵੀ ਇਹਨਾਂ ਵੱਲੋਂ ਵੀ ਕੁੱਟਮਾਰ ਕੀਤੀ ਗਈ। ਜਦੋਂ ਉੱਥੇ ਰੌਲਾ ਪਿਆ, ਪੁਲਿਸ ਆਈ ਆ, ਮੈਂ ਸੋਚਿਆ ਪੁਲਿਸ ਸਾਡੇ ਲਈ ਆਈ ਆ, ਪਰ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤਿੰਨ ਤਿੰਨ ਦੋ ਹਜ਼ਾਰ ਤੇਰਾਂ ਵਾਲੇ ਦਿਨ ਮੈਂ ਆਪਣੇ ਮਾਸੀ ਜੀ ਦੇ ਬੇਟੇ ਦੀ ਮੈਰਿਜ ਤੇ ਮੈਂ ਔਰ ਮੇਰੀ ਫੈਮਿਲੀ ਪੰਜਾਬ ਇੰਟਰਨੈਸ਼ਨਲ ਗੋਇੰਦਵਾਲ ਪੈਲਸ ਦੇ ਵਿੱਚ ਗਏ ਸੀ। ਉੱਥੇ ਜਿਹੜਾ ਕੇਸ ਹੋਇਆ, ਇਹ ਜਿਹੜਾ ਮਨਜਿੰਦਰ ਸਿੰਘ ਸਾਬਾ ਆ, ਉਹ ਉਸ ਵਕਤ ਟੈਕਸੀ ਡਰਾਈਵਰ ਸੀ, ਔਰ ਹਰਵਿੰਦਰ ਸਿੰਘ ਸ਼ੋਸ਼ੀ ਜਿਹੜਾ ਦਾ ਸਾਥੀ, ਉਹ ਵੀ ਡਰਾਈਵਰ ਸੀ, ਹੋਰ ਦੋ ਜਣੇ ਇਹਦੇ ਨਾਲ ਜਿਹੜੇ ਉਹ ਵੀ ਡਰਾਈਵਰ ਸੀ। ਮੇਰੀ ਇੱਜ਼ਤ ਦਾ ਉਹਨਾਂ ਵੀ ਸੌਦਾ ਕਰ ਦਿੱਤਾ, ਮੇਰੇ ਨਾਲ ਨਹੀਂ ਖੜੇ। ਤੇ ਇੱਕ ਐਸਐਚਓ ਹੈਗਾ ਵਾ, ਉਹਦੇ ਵੱਲੋਂ ਉਹਨੂੰ ਵੀਆਈਪੀ ਟ੍ਰੀਟਮੈਂਟ
ਇੱਕ ਮਿੰਟ, ਸੁਣਾਉਣਾ ਤੁਹਾਨੂੰ ਐਸਐਚਓ ਕਿਹੜਾ
ਹੈਗਾ ਵਾ, ਉਹਦੇ ਵੱਲੋਂ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਂਦਾ ਹੈ, ਜਦ ਕਿ ਦੋਸ਼ੀ ਬਾਕੀ ਪਿੱਛੇ ਭੱਜ ਜਾਂਦੇ ਨੇ। ਤੇ ਇੱਕ MLA ਆ ਜਿਹੜਾ ਐਸ ਪਹਿਲਾਂ ਟੈਕਸੀ ਡਰਾਈਵਰ ਹੀ ਹੋਣਾ MLA ਜਿਹਨੂੰ ਕਹਿ ਦਿੰਦੇ ਆ, ਉਹਨੂੰ ਫਰੰਟ ਵਾਲੀ ਸੀਟ ਤੇ ਬਿਠਾ ਕੇ ਉਹਨੂੰ ਸਲੂਟ ਕੀਤੀ ਜਾਂਦੀ, ਉਹਨੂੰ ਬਿਠਾ ਕੇ ਵੀਆਈਪੀ ਟ੍ਰੀਟਮੈਂਟ ਕਰਕੇ ਜੇਲ੍ਹ 'ਚ ਭੇਜਿਆ ਜਾਂਦਾ। ਤੇ ਦੇਖੋ ਕੀ ਕੁਛ ਕੀਤਾ।
ਆ ਕਰਤੂਤਾਂ ਨੇ ਅਜੇ ਵੀ, ਅਜੇ ਕਿਹੜਾ ਘੱਟ ਨੇ, ਅਜੇ ਕਿਹੜਾ ਘੱਟ ਨੇ। ਦੇਖੋ ਤੁਸੀਂ, ਇੱਕ MLA ਨੂੰ ਕਹਿੰਦੇ ਫਰੰਟ ਸੀਟ ਤੇ ਜਿਹੜਾ ਬਿਠਾ ਕੇ ਜੇਲ੍ਹ ਦੇ ਵਿੱਚ ਲਿਆਇਆ ਗਿਆ। ਤੇ ਦੂਸਰੇ ਵਾਰੀ ਤੰਜ ਬੜੇ ਕੱਸਦੇ ਹੋ ਕਿ ਮਜੀਠੀਆ ਜੇਲ੍ਹ ਦੇ ਵਿੱਚ ਫਲਾਨਾ ਕੁਛ ਮੰਗਦਾ, ਧਮਕਾ ਕੁਛ ਮੰਗਦਾ ਜੀ, ਤੁਹਾਨੂੰ ਹੁਣ ਤਾਂ ਫਲਾਨੀ ਦਾਲ ਖਾਣੀ ਪਊਗੀ, ਤੁਹਾਨੂੰ ਫਲਾਨਾ ਕੁਝ ਖਾਣਾ ਪਊਗਾ। ਪਰ ਜਦੋਂ ਹੁਣ ਆਪਦਾ ਮੰਤਰੀ ਆ ਅੜਿੱਕੇ ਆ ਚੁੱਕਿਆ ਗਾ, ਤੇ ਹੁਣ ਅੱਜ ਉਹਨੂੰ ਜਿਹੜਾ ਕਿ ਮੂਹਰੇ ਬਿਠਾ ਕੇ ਜਿਹੜਾ ਵੀਆਈਪੀ ਵਾਂਗੂ ਜਿਹੜਾ ਜੇਲ੍ਹ ਦੇ ਵਿੱਚ ਲਿਜਾਇਆ ਗਿਆ। ਬੜਾ ਬਹਾਦਰੀ ਦਾ ਕੰਮ ਕੀਤਾ ਸੀ ਉਸਨੇ, ਕੋਈ ਨਵਾਂ ਜਿਹੜਾ ਚੰਗਾ ਕੋਈ ਕੰਮ ਕਰਕੇ ਗਿਆ, ਚੰਦ ਚਾੜ੍ਹ ਕੇ ਗਿਆ ਜਿਹੜਾ। ਇਹ ਹਾਲਾਤ ਨੇ ਸਾਡੇ ਪੰਜਾਬ ਦੇ। ਇਸ ਕਰਕੇ ਜਿਹੜਾ ਲੋਕ ਨੇ, ਮੈਂ ਕਹਿ ਕਈਆਂ ਨੂੰ ਕਹਿੰਦਾ ਅੰਨੇ ਭਗਤ ਅੰਨੀਆਂ ਭੇਡਾਂ, ਤੇ ਉਹ ਅੱਜ ਵੀ ਨੇ ਤੇ ਉਹ ਰਹਿਣਗੀਆਂ ਵੀ, ਕਿਉਂਕਿ ਉਹਨਾਂ ਦੇ ਅਕਲ ਤੋਂ ਪਰਦਾ ਨਾ ਅੱਜ ਉੱਠੇ ਨਾ ਕੱਲ੍ਹ ਉੱਠੇ। ਜਿਸ ਤਰ੍ਹਾਂ ਇੱਕ ਸਰਸੇ ਵਾਲੇ ਨੂੰ ਜਿਹੜਾ ਬਲਾਤਕਾਰੀ ਆ, ਜਿਹੜਾ ਕਾਤਲ ਆ, ਉਹ ਜਿਹੜਾ ਜੇਲ੍ਹ ਦੇ ਵਿੱਚ ਆ, ਸੁਨਿਆਰੀਆ ਦੇ ਵਿੱਚ ਆ, ਅੱਜ ਉਹਦੀਆਂ ਭੇਡਾਂ, ਉਹਦੇ ਭਗਤ ਵੀ ਉਹਨੂੰ ਰੱਬ ਪੂਜਦੇ ਆ, ਅੱਜ ਉਹਨੂੰ ਪਿਤਾ ਕਹਿੰਦੇ ਆ, ਅੱਜ ਉਹਨੂੰ ਗੁਰੂ ਮੰਨਦੇ ਆ। ਸ਼ਰਮ ਨਹੀਂ ਆਉਂਦੀ ਜਦੋਂ ਕਿ ਇਹੋ ਜਿਹੇ ਬਲਾਤਕਾਰੀਆਂ ਨੂੰ ਜਿਹੜੇ ਇਹੋ ਜਿਹਾ ਕੁਛ ਮੰਨਦੇ ਆ? ਤੇ ਉਹਨਾਂ ਦੇ ਤੇ ਤੁਹਾਡੇ ਵਿੱਚ ਕੀ ਫਰਕ ਰਹਿ ਗਿਆ? ਉਹਨੇ ਵੀ ਉਹੀ ਚੰਦ ਚਾੜਿਆ ਤੇ ਤੁਹਾਡੇ ਵਾਲਿਆਂ ਨੇ ਵੀ ਉਹੀ ਚੰਦ ਚਾੜਿਆ। ਇੱਕ ਤਾਂ ਤਿੰਨ ਸੌ ਛਿਹੱਤਰ ਦੇ ਮੁਕੱਦਮੇ 'ਚ ਭੱਜਿਆ ਫਿਰਦਾ ਬਲਾਤਕਾਰ ਦੇ ਮਾਮਲੇ ਦੇ ਵਿੱਚ ਪਠਾਨ ਮਾਜਰਾ। ਆਹ ਕਟਾਰੂ ਚੱਕ ਦੀਆਂ ਜਿਹੜੀਆਂ ਮਜੀਠੀਆਂ ਨੇ ਜਿਹੜੀਆਂ ਸਾਹਮਣੇ ਲਿਆ ਕੇ ਕਰਤੂਤਾਂ ਸਾਹਮਣੇ ਕੀਤੀਆਂ ਸੀ, ਤਾਂ ਹੋਰ ਪਤਾ ਨਹੀਂ ਕਿੰਨੇ ਕੁ ਜਾਣੇ ਹੋਣੇ ਆ ਜਿਹੜਾ ਕਿ ਅੱਜ ਨਿਆਂ ਬੇਸ਼ੱਕ ਮਿਲਿਆ। ਇਹੋ ਜਿਹੀਆਂ ਕੁਝ ਕੁ ਲੜਕੀਆਂ ਹੁੰਦੀਆਂ ਨੇ ਜਿਹੜੀਆਂ ਆਪਣਾ ਤਨ ਮਨ ਲਾ ਕੇ ਤੇ ਆਪਣੇ ਜਿਹੜਾ ਗਰੀਬੀ ਦੇ ਵਿੱਚੋਂ ਉੱਠ ਕੇ, ਜਿਹੜਾ ਕਿ ਉਹਨਾਂ ਨੂੰ ਪਤਾ ਹੁੰਦਾ ਬੇਸ਼ੱਕ ਆਉਣ ਵਾਲਾ ਟਾਈਮ ਉਹਨਾਂ ਦੇ ਵਾਸਤੇ ਹੋ ਸਕਦਾ ਉਦੋਂ ਵੀ ਖਤਰਨਾਕ ਹੋਵੇ ਕਿ ਉਹਨਾਂ ਨੂੰ ਮਾਰ ਦਿੱਤਾ ਜਾਵੇ, ਧਮਕੀਆਂ ਵੀ ਮਿਲਦੀਆਂ ਰਹੀਆਂ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਰੇਕੀ ਕਰਦੇ ਰਿਹਾ ਘਰ ਦੀ, ਡਰਾਵੇ ਦਿੱਤੇ ਜਾ ਰਹੇ ਆ। ਸੇਮ ਉਹੀ ਸਟੋਰੀ ਜਿਸ ਤਰ੍ਹਾਂ ਸਰਸੇ ਵਾਲਾ ਆਪਣੀਆਂ ਸਾਧਵੀਆਂ ਨੂੰ ਜਿਹੜਾ ਡਰਾਵੇ ਦਿੰਦਾ ਸੀ, ਤੇ ਅੱਜ ਜਿਹੜਾ ਇੱਕ ਝਾੜੂ ਵਾਲਿਆਂ ਦਾ ਜਿਹੜਾ ਆਪਾਂ ਕਹਿ ਦਈਏ ਇੱਕ ਇਹਨਾਂ ਦਾ ਅੰਧਾ ਭਗਤ ਜਾਂ ਇੱਕ ਭਮੱਕੜ ਟੰਗਿਆ ਗਿਆ, ਤੇ ਹੁਣ ਦੂਜੇ ਭਮੱਕੜ ਕੀ ਕਰਨਗੇ? ਹੁਣ ਕਿਵੇਂ ਚੀਕਾਂ ਮਾਰਨਗੇ ਉਹ? ਤੁਹਾਡਾ ਇੱਕ ਸੂਰਮਾ ਤਾਂ ਵੱਡਾ ਜਿਹੜਾ ਬੜਾ ਚੰਗਾ ਨੇਕੀ ਦਾ ਕੰਮ ਖੱਟ ਕੇ ਗਿਆ ਇਸ ਦੁਨੀਆ ਦੇ ਵਿੱਚੋਂ, ਉਹ ਜੇਲ੍ਹ ਦੇ ਵਿੱਚ ਵਗ ਗਿਆ। ਫਿਰ ਕਹਿਣਗੇ ਜੀ ਹੁਣ ਉਹ ਜ਼ਮਾਨਤ ਤੇ ਆਜੂ ਛੇਤੀ, ਜ਼ਮਾਨਤ ਤੇ ਆਜੂ, ਫਲਾਨਾ ਆਜੂ, ਧਮਕਾ ਆਜੂ। ਇਹਨਾਂ ਨੇ ਉਧਰ ਗੱਲ ਨਹੀਂ ਕਰਨੀ। ਜ਼ਮਾਨਤ ਸਾਡੇ ਕੋਲੋਂ ਤਾਂ ਚਾਹੇ ਕੱਲ੍ਹ ਮਿਲ ਜੇ, ਸਾਲ ਨੂੰ ਮਿਲ ਜੇ, ਛੇ ਮਹੀਨੇ ਨੂੰ ਮਿਲ ਜੇ, ਪਰ ਜਿਹੜਾ ਦਾਗ ਲੱਗ ਗਿਆ ਉਹ ਤਾਂ ਹਮੇਸ਼ਾ ਜਿਹੜਾ ਚਮਕਦਾ ਰਹੂਗਾ। ਉਹ ਤਾਂ ਇਤਿਹਾਸ ਦੇ ਪੰਨਿਆਂ ਉੱਤੇ ਜਿਹੜਾ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਂਦਾ ਸ਼ਹੀਦਾਂ ਦਾ, ਪਰ ਇੱਥੇ ਤਾਂ ਕਾਲੇ ਅੱਖਰਾਂ ਨਾਲ ਲਿਖਿਆ ਜਾਊ ਇਹਦਾ ਤਾਂ। ਜਿਹੜਾ ਕਿ ਇਹੋ ਜਿਹਾ ਅਦਾਲਤ ਨੂੰ ਫੈਸਲੇ ਜਿਹੜਾ ਅਦਾਲਤ ਨੇ ਦਿੱਤਾ ਉਹਦਾ ਸ਼ਲਾਘਾਯੋਗ ਅਸੀਂ ਸਵਾਗਤ ਕਰਦੇ ਹਾਂ। ਇਹੋ ਜਿਹੇ ਫੈਸਲੇ ਆਉਣੇ ਚਾਹੀਦੇ ਆ, ਤਾਂ ਹੀ ਜਾ ਕੇ ਮਾੜੀ ਮੋਟੀ ਜਿਹੜੀ ਠੱਲ ਪੈ ਸਕਦੀ ਆ। ਜਿਹੜਾ ਮਨਜਿੰਦਰ ਸਿੰਘ ਜਿਹੜਾ ਲਾਲਪੁਰਾ ਗਾ, ਆਮ ਆਦਮੀ ਪਾਰਟੀ ਦਾ MLA ਆ, ਉਹਨੂੰ ਚਾਰ ਸਾਲ ਦੀ ਜਿਹੜੀ ਸਜ਼ਾ ਹੋ ਚੁੱਕੀ ਆ ਤੇ ਨਾਲ ਦੇ ਉਹਦੇ ਸਾਥੀਆਂ ਨੂੰ। ਤੇ ਬਣੇ ਰਹੋ ਤੁਸੀਂ ਇਹ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਇਕ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।